Chandigarh ਦੇ ਵਿੱਚ ਮੁੱਖ ਸਕੱਤਰ ਲਾਉਣ ਦਾ ਤੇ ਕੇਂਦਰੀ ਕੇਡਰ ਦੇ ਜਿਹੜਾ ਯੂਟੀ ਕੇਡਰ ਦੇ ਅਧਿਕਾਰੀ ਲਾਉਣ ਦਾ, ਉਹਨੂੰ ਲੈ ਕੇ ਵੱਖ-ਵੱਖ ਪਾਰਟੀਆਂ ਨੇ ਜਿਹੜਾ ਉਹਦਾ ਵਿਰੋਧ ਕੀਤਾ ਤੇ ਆਮ ਆਦਮੀ ਪਾਰਟੀ ਨੇ ਰਾਜਪਾਲ ਨੂੰ ਵੀ ਇੱਕ ਮੰਗ ਪੱਤਰ ਦਿੱਤਾ ਹੈ। ਇਹ ਜਿਹੜਾ ਨਵਾਂ ਤਰੀਕਾਕਾਰ ਕੇਂਦਰ ਸਰਕਾਰ ਨੇ ਅਪਣਾਇਆ, ਇਹ Chandigarh ਤੋਂ ਇਵੇਂ ਨਹੀਂ ਲੱਗਦਾ ਵੀ ਸਦਾ ਵਾਸਤੇ ਮਤਲਬ Chandigarh ਨੂੰ Punjab ਤੋਂ ਖੋਹ ਲਿਆ ਗਿਆ ਤੇ Chandigarh ਨੂੰ ਵੱਖਰਾ ਸੂਬਾ ਬਣਾਉਣ ਦੀ ਗੱਲ ਜਿਹੜੀ ਆ ਉਹ ਚੱਲਣੀ ਸ਼ੁਰੂ ਹੋ ਗਈ?
ਨਹੀਂ, ਗੱਲ ਤਾਂ ਬਹੁਤ ਦੇਰ ਦੀ ਚੱਲਦੀ ਹੈ। ਪਹਿਲਾਂ ਤਾਂ ਮੈਂ ਇਹ ਕਹੂੰਗਾ, ਇਹ ਤਾਂ ਇਹ ਹੈ ਵੀ ਨਾਮਕਰਨ ਅਜੇ ਹੋਇਆ ਨਹੀਂ, ਬਸ ਇੰਨੇ ਫਰਕ।
ਹਾਂਜੀ।
ਗੱਲ ਤਾਂ ਇਹ ਉਦੋਂ ਦੀ ਚੱਲਦੀ ਹੈ ਜਿੱਦਾਂ ਦਾ ਨਵਾਂ Chandigarh ਬਣਾਤਾ, ਜਿੱਦਾਂ ਦਾ ਇੱਥੇ 1970 71 ਚ ਭਰਤੀ ਸ਼ੁਰੂ ਕਰਤੀ ਆਪਦੀ ਇੰਡੀਪੈਂਡੈਂਟ, ਜਦ ਕਿ 60-40 ਦੀ ਰੇਸ਼ੋ ਚ ਡੈਪੂਟੇਸ਼ਨ ਤੇ ਲੈਣੇ ਸੀ। ਤੇ ਜਿੱਦਾਂ ਦਾ ਇਹਨਾਂ ਨੇ Chandigarh ਦੇ ਵਿੱਚ ਉਸ ਤੋਂ ਬਾਅਦ ਹੁਣ ਤੇਜ਼ੀ ਕਿਵੇਂ ਆ ਗਈ? ਤੇਜ਼ੀ ਇਸ 'ਚ ਆ ਗਈ ਵੀ ਇਹਨਾਂ ਨੇ ਇੱਥੇ ਯੂਟੀ ਕੈਡਰ ਦੇ ਜਿਵੇਂ ਤੁਸੀਂ ਦੱਸਿਆ ਅਧਿਕਾਰੀ ਲਾਉਣੇ ਸ਼ੁਰੂ ਕਰਤੇ। ਫਿਰ ਹੁਣ ਹੋਰ ਤੇਜ਼ੀ ਆ ਗਈ ਜਿਹੜੀ ਉਹ ਇਹ ਆਈ ਵੀ ਹਰਿਆਣੇ ਨੂੰ ਜਗ੍ਹਾ ਦੇ ਦਿਓ। ਫਿਰ ਸਾਡਾ Punjab ਦਾ ਮੁੱਖ ਮੰਤਰੀ ਕਹਿੰਦਾ ਕੱਲੀ ਵਿਧਾਨ ਸਭਾ ਉਹਨਾਂ ਨੂੰ ਉਹ ਦਿੰਦੇ ਹੋ ਸੈਕਟਰੀਏਟ ਵਾਸਤੇ, ਵਿਧਾਨ ਸਭਾ ਵਾਸਤੇ ਜਗ੍ਹਾ, ਸਾਨੂੰ ਵੀ ਦਿਓ, ਹਾਈ ਕੋਰਟ ਵੀ ਸਾਡੀ ਵੱਖਰੀ ਕਰਕੇ ਸਾਨੂੰ ਜਗ੍ਹਾ ਦਿਓ। ਉਹਨੇ ਨਹੀਂ ਕਿਹਾ ਵੀ ਸਾਡੀ ਹੋਈ ਹੈ। ਫਿਰ ਪੰਜਾਬ ਯੂਨੀਵਰਸਿਟੀ ਦੇ ਕਾਲਜਾਂ ਨੂੰ ਐਫੀਲੀਏਟ ਕਰਨ ਵਾਸਤੇ ਉਹ ਜਾ ਰਿਹਾ ਸਾਡਾ ਮੁੱਖ ਮੰਤਰੀ, ਤਾਜ਼ਾ ਹੁਣ ਦਾ ਮੁੱਖ ਮੰਤਰੀ, ਮੀਟਿੰਗ ਕਰਨ ਦਾ ਗਵਰਨਰ ਵੀ ਹਾਰਿਆ, ਉਹ ਭਾਵੇਂ ਨਾ ਕਰਕੇ ਆਇਆ, ਮੀਟਿੰਗ ਕਰਨ ਦਾ ਕੀ ਮਤਲਬ ਉਹਦੇ ਚ Chandigarh ਦੇ ਐਡਮਿਨਿਸਟ੍ਰੇਟਰ ਨਾਲ? ਕਿਉਂਕਿ Punjab ਦਾ ਗਵਰਨਰ ਨਹੀਂ ਮੁੱਖ ਮੰਤਰੀ ਨੂੰ ਬੁਲਾ ਕੇ ਕਹਿ ਸਕਦਾ ਵੀ ਤੂੰ ਹਰਿਆਣੇ ਨਾਲ ਮੀਟਿੰਗ ਕਰ। He has no right about Punjab University. Punjab University ਚ ਗਵਰਨਰ Punjab ਦਾ ਕਿਸੇ ਵੀ ਤਰ੍ਹਾਂ ਕੋਈ ਦਖਲਅੰਦਾਜ਼ੀ ਨਹੀਂ ਹੈ। ਤੇ Chandigarh ਦੇ ਐਡਮਿਨਿਸਟ੍ਰੇਟਰ ਦੇ ਤੌਰ ਤੇ ਉਹ ਮੁੱਖ ਮੰਤਰੀ ਨੂੰ ਬੁਲਾ ਨਹੀਂ ਸਕਦਾ। Chandigarh ਦੇ ਐਡਮਿਨਿਸਟ੍ਰੇਟਰ ਦੇ ਤੌਰ ਤੇ, ਪ੍ਰਸ਼ਾਸਕ ਦੇ ਤੌਰ ਤੇ ਉਹਦਾ ਗਵਰਨਰ ਸਾਹਿਬ ਦਾ ਜਿਹੜਾ ਅਹੁਦਾ ਹੈ ਉਹ ਮੁੱਖ ਮੰਤਰੀ ਤੋਂ ਛੋਟਾ ਹੈ। ਇਹ ਪ੍ਰੋਟੋਕੋਲ ਹੈ। ਜਿੱਦੇ ਉਹ ਬਤੌਰ ਗਵਰਨਰ ਬੁਲਾਉਣਗੇ, ਬਤੌਰ ਗਵਰਨਰ ਉਹਨਾਂ ਦਾ ਹਰਿਆਣੇ ਨਾਲ ਕੋਈ ਤਾਲੁਕ ਨਹੀਂ। ਜਿੱਦੇ ਬਤੌਰ ਐਡਮਿਨਿਸਟ੍ਰੇਟਰ ਬੁਲਾਉਣਗੇ Chandigarh ਦਾ, ਉਹਦੇ ਭਗਵੰਤ ਮਾਨ ਉੱਪਰ ਹੈ ਤੇ ਉੱਤੋਂ ਉੱਥੇ ਨਾਇਬ ਸਿੰਘ ਸੈਣੀ ਵੀ ਉੱਪਰ ਹੈ, ਕਿਉਂਕਿ ਉਹ ਮੁੱਖ ਮੰਤਰੀ ਨੇ, ਇਹ ਪ੍ਰਸ਼ਾਸਕ ਅਧਿਕਾਰੀ ਨੇ। ਸੋ ਇਹ ਗੱਲ ਨੂੰ ਇੱਕ ਤਾਂ ਸਮਝੀਏ। ਹੁਣ ਇਹਨਾਂ ਨੇ ਕੀ ਕਰਿਆ ਉਹਦੇ ਵਿੱਚ ਗਾਹਾਂ ਇਹ ਰੌਲਾ ਬਹੁਤ ਪੈਂਦਾ। ਮਨੀਸ਼ ਤਿਵਾੜੀ ਐਮਪੀ ਹੈ, Chandigarh ਤੋਂ ਜਿੱਤਿਆ, 2500 ਵੋਟਾਂ ਤੇ ਜਿੱਤਿਆ।
ਹਾਂਜੀ।
ਮਨੀਸ਼ ਤਿਵਾੜੀ ਨੇ ਐਸ ਚੋਣ ਤੋਂ ਪਹਿਲਾਂ ਕਿਹਾ ਸੀ ਵੀ Chandigarh ਨੂੰ ਸਟੇਟ ਬਣਾਓ, ਇੱਥੇ ਅਸੈਂਬਲੀ ਬਣਾਓ। ਕਢਾ ਲਓ ਇਹਦੇ ਬਿਆਨ। ਇਹਦਾ ਮਤਲਬ ਕਾਂਗਰਸ ਦਾ ਨੁਮਾਇੰਦਾ ਜਿਹੜਾ ਉਹਨੂੰ ਚੁਣਿਆ ਗਿਆ ਹੈ ਔਰ ਲੋਕਾਂ ਨੇ ਮੰਨਿਆ ਵੀ ਹਾਂ ਇਹਨੂੰ ਸਟੇਟ ਬਣਾਓ, ਤਾਂ ਹੀ ਉਹਨੂੰ ਚੁਣਿਆ, ਨਹੀਂ ਤਾਂ ਉਹਨੂੰ ਹਰਾ ਦਿੰਦੇ ਵੀ ਇਸ ਗੱਲ ਤੇ ਤਾਂ।
ਉਹਦੇ ਬਿਆਨ ਦੇ ਉੱਤੇ ਪੰਜਾਬ ਦੀ ਕਾਂਗਰਸ ਬੋਲੀ ਨਹੀਂ, ਇਹਦਾ ਮਤਲਬ ਸਹਿਮਤ ਹੈ। ਔਰ ਕੋਈ ਛੋਟਾ ਲੀਡਰ ਤਾਂ ਹੈ ਨਹੀਂ। ਪਹਿਲੀ ਗੱਲ, ਕਾਂਗਰਸ ਨੇ ਮੰਗ ਕਰ ਲਈ ਵੀ ਇਹਨੂੰ ਵੱਖਰਾ ਸੂਬਾ ਬਣਾਓ। ਇਹੀ ਨਹੀਂ ਕਿਹਾ ਵੀ ਇਹ ਚੰਡੀਗੜ੍ਹ ਯੂਟੀ ਬਣਿਆ ਰਹੇ, ਇਹਨੂੰ ਸੂਬਾ ਬਣਾਓ ਵੱਖਰਾ। ਸੋ ਕਾਂਗਰਸ ਨੇ ਤਾਂ ਪੰਜਾਬ ਤੋਂ ਅਧਿਕਾਰ ਖਤਮ ਕਰਤਾ ਚੰਡੀਗੜ੍ਹ ਦਾ। ਹੁਣ ਆ ਗਿਆ ਬੀਜੇਪੀ, ਉਹਨੇ ਤਾਂ ਪਹਿਲਾਂ ਹੀ ਖਤਮ ਕਰਿਆ ਹੋਇਆ। ਉਹਨੇ ਆਖਿਆ ਵੀ ਇਹਨੂੰ ਐ ਖਤਮ ਤਾਂ ਚਾਹੇ ਉਹਨਾਂ ਨੇ ਕਹਿ ਤਾ, ਉਹ ਤਾਂ ਆਪਾਂ ਕਰ ਲਾਂਗੇ, ਇਹਨੂੰ ਖਤਮ ਕਰਨ ਦਾ ਤਰੀਕਾ ਇਹੀ ਹੈ ਵੀ ਆਪਾਂ ਇੱਥੇ ਪਹਿਲਾਂ ਚੀਫ ਸੈਕਟਰੀ ਲਾਓ। ਚੀਫ ਸੈਕਟਰੀ ਕਿਸੇ ਵੀ ਸਟੇਟ ਦਾ ਹੁੰਦਾ ਹੈ। ਚੀਫ ਸੈਕਟਰੀ ਇੱਕ ਐਸਾ ਅਹੁਦਾ ਹੈ ਜਿਹੜਾ ਸਟੇਟ ਤੋਂ ਬਿਨਾਂ ਨਹੀਂ ਹੁੰਦਾ, ਕੋਈ ਸਟੇਟ ਦਾ ਹੁੰਦਾ। ਉਹ ਚੀਫ ਸੈਕਟਰੀ ਚੱਕ ਕੇ ਲਾਤਾ। ਹੁਣ ਅਕਾਲੀ ਦਲ ਉਹਦੇ 'ਚ ਕਿਉਂ ਨਹੀਂ ਬੋਲ ਸਕਦਾ? ਅਕਾਲੀ ਦਲ ਨੇ ਆਪਣੇ ਐਸਜੀਪੀਸੀ ਵਿੱਚ ਇੱਕ ਚੀਫ ਸੈਕਟਰੀ ਲਾਇਆ ਸੀ। ਉਹ ਭਾਈ ਚੀਫ ਸੈਕਟਰੀ ਸਰਕਾਰ ਦਾ ਸਿਸਟਮ ਹੈ, ਤੁਹਾਡਾ ਕੋਈ ਨਹੀਂ, ਤੁਹਾਡੇ ਸਕੱਤਰ ਹੀ ਹੁੰਦੇ ਨੇ, ਜਨਰਲ ਸੈਕਟਰੀ ਹੋਰ, ਉਹ ਨੋਮਨਕਲੇਚਰ ਹੀ ਵੱਖਰੀ ਹੈ ਨਾਨ ਗਵਰਨਮੈਂਟ ਆਰਗੇਨਾਈਜੇਸ਼ਨ। ਤੁਸੀਂ ਉੱਥੇ ਗਵਰਨਮੈਂਟ ਵਾਲਾ ਬਣਾ ਲਿਆ ਚੀਫ ਸੈਕਟਰੀ ਲਾਇਆ ਸੀ ਨਾ ਇੱਕ।
ਬਿਲਕੁਲ ਆਇਆ।
ਇਸ ਕਰਕੇ ਜਦ ਤੁਸੀਂ ਉਹ ਹੀ ਸ਼ਬਦਾਵਲੀ ਵਰਤਣ ਲੱਗ ਜਾਂਦੇ ਹੋ ਜਿਹੜੀ ਸ਼ਬਦਾਵਲੀ ਤੁਹਾਡੇ ਆਪਦੇ ਅਸੂਲ ਦੇ ਉਲਟ ਜਾਂਦੀ ਹੈ, ਇਹਨਾਂ ਨੇ ਹੁਣ ਚੀਫ ਸੈਕਟਰੀ ਤਾਂ ਕਿਹਾ, ਨਹੀਂ ਤਾਂ ਚੀਫ ਕਮਿਸ਼ਨਰ ਲਾ ਲਓ। ਆਹ ਲੁਧਿਆਣੇ ਚ ਪੁਲਿਸ ਕਮਿਸ਼ਨਰ ਨਹੀਂ ਹੈਗਾ?
ਹਾਂਜੀ ਹਾਂਜੀ।
ਹੁਣ ਤਾਂ ਐਸਐਸਪੀ ਹੁੰਦੇ ਸੀ ਪਹਿਲਾਂ, ਹੁਣ ਕਮਿਸ਼ਨਰ ਲਾਉਣ ਲੱਗ ਗਏ। ਤੇ ਜਿਹੜਾ ਇੱਥੇ ਵੀ ਚੀਫ ਕਮਿਸ਼ਨਰ ਲਾਓ, ਚੀਫ ਕਮਿਸ਼ਨਰ ਦਾ ਮਤਲਬ ਹੈ ਇਹ ਸਿਰਫ ਪ੍ਰਸ਼ਾਸਨਿਕ ਅਧਿਕਾਰ ਉਹਦਾ ਹੈ, ਇਹ ਕਿਸੇ ਸਟੇਟ ਦਾ ਨਹੀਂ ਹੈ, ਇਹ ਟੈਂਪਰੇਰੀ ਤੌਰ ਤੇ ਉਹਨੂੰ ਪ੍ਰਸ਼ਾਸਨ ਨੂੰ ਚਲਾਉਣ ਵਾਸਤੇ ਹੈ। ਚੀਫ ਸੈਕਟਰੀ ਦਾ ਮਤਲਬ ਚੀਫ ਸੈਕਟਰੀ ਡੈਜ਼ਿਗਨੇਸ਼ਨ ਹੀ ਸਟੇਟ ਦਾ। ਸੋ ਯੂਟੀ ਨੂੰ ਸਟੇਟ ਬਣਾਉਣ ਦੇ ਵਾਸਤੇ ਚੀਫ ਸੈਕਟਰੀ ਔਰ ਚੀਫ ਕਮਿਸ਼ਨਰ ਜ਼ਮੀਨ ਅਸਮਾਨ ਦਾ ਫਰਕ ਹੈ। ਇਹ ਐ ਨਾ ਸੋਚੇ ਵੀ ਉਹ ਵੀ ਚੀਫ, ਉਹ ਵੀ ਚੀਫ, ਉੱਥੇ ਸੈਕਟਰੀ ਹੈ, ਉੱਥੇ ਕਮਿਸ਼ਨਰ ਹੈ, ਐ ਨਹੀਂ ਹੈ ਗੱਲ। ਚੀਫ ਸੈਕਟਰੀ ਮਤਲਬ ਸੈਂਟਰ ਕਹਿੰਦਾ ਵੀ ਇਹ ਤਾਂ ਸਟੇਟ ਹੈ ਇੱਕ ਵੱਖਰੀ। ਤੇ ਇਹਦੇ ਉੱਤੇ ਆਮ ਆਦਮੀ ਪਾਰਟੀ ਦੇ ਇਹ ਅਰੋੜਾ ਜੀ ਵੀ ਬਾਕੀਆਂ ਨੂੰ ਨਾਲ ਲੈ ਕੇ ਮਿਲ ਕੇ ਆਏ ਨੇ, ਗਵਰਨਰ ਸਾਹਿਬ ਨੂੰ ਮਿਲੇ ਨੇ। ਉਹਦੇ ਤੇ ਵੀ ਬੜੇ ਸਵਾਲ ਖੜੇ ਹੋ ਰਹੇ ਨੇ, ਭਗਵੰਤ ਮਾਨ ਕਿੱਥੇ ਸੀ? ਦੂਜਾ ਇਹ ਵੀ ਸਰਵ ਪਾਰਟੀ ਮੀਟਿੰਗ ਕਿਉਂ ਨਹੀਂ ਬੁਲਾਈ? ਤੀਜਾ ਇਜਲਾਸ ਕਿਉਂ ਨਹੀਂ ਬੁਲਾਇਆ ਇਸ ਤੇ? ਇਹ ਵੱਡਾ ਮਾਮਲਾ ਹੈ। ਸੋ ਨਾ ਸਰਵ ਪਾਰਟੀ ਮੀਟਿੰਗ ਬੁਲਾਈ ਹੈ, ਨਾ ਤੁਸੀਂ ਇਜਲਾਸ ਬਣਾਇਆ, ਤੁਸੀਂ ਜਾ ਕੇ ਗਵਰਨਰ ਨੂੰ ਕਹਿ ਕੇ ਆ ਗਏ। ਠੀਕ ਹੈ, ਉਹ ਵੀ ਆਪਣੇ ਆਪ 'ਚੋਂ ਇੱਕ ਕਦਮ ਹੈ, ਪਰ ਉਹ ਕਾਫੀ ਨਹੀਂ ਹੈ। ਤੁਸੀਂ ਤਾਕਤ ਕੱਲੀ 92 ਐਮਐਲਏ ਦੀ ਨਾ ਸੋਚੀ ਜਾਓ, ਤਾਕਤ ਪੰਜਾਬ ਦੇ ਲੋਕਾਂ ਦੀ ਹੈ। ਪੰਜਾਬ ਦੇ ਲੋਕਾਂ ਦੇ 117 ਦੇ 17 ਨਵੇਂ ਦੇ ਜਿਹੜੇ ਨੇ, ਚਾਹੇ ਉਹ ਕਿਸੇ ਪਾਰਟੀ ਚੋਂ ਇੱਕ ਵੀ ਹੋਵੇ, ਉਹ ਉਹਨਾਂ ਦੇ ਨੁਮਾਇੰਦੇ ਨੇ, ਤੁਸੀਂ ਉਹਨਾਂ ਨੂੰ ਇਕੱਠੇ ਕਰੋ।
ਇਜਲਾਸ ਤਾਂ ਡਾਕਟਰ ਸਾਹਿਬ ਨਵੇਂ ਖਰੜੇ ਤੇ ਨਹੀਂ, ਜਿਹੜਾ ਮੰਡੀਕਰਨ ਦਾ ਖਰੜਾ ਆਇਆ ਉਹਦੇ ਤੇ ਨਹੀਂ ਬੁਲਾਇਆ ਗਿਆ।
ਮੈਂ ਉਹੀ ਕਹਿ ਰਿਹਾ ਨਾ, ਉਹ ਤਾਂ ਤੁਸੀਂ ਲੋਟਸ ਆਪਰੇਸ਼ਨ ਤੇ ਤਾਂ ਬੁਲਾਉਣ ਨੂੰ ਤਿਆਰ ਹੋ ਜਾਂਦੇ ਹੋ, ਨਿੱਕੀ ਨਿੱਕੀ ਗੱਲ ਤੇ ਕਹਿ ਦਿੰਦੇ ਅਸੀਂ ਇਜਲਾਸ ਬਣਾਉਣੇ, ਇਹਦਾ ਮਤਲਬ ਤੁਸੀਂ ਇਜਲਾਸ ਨੂੰ ਵੀ ਇੱਕ ਖਿੱਦੋ ਖੁੰਡੀ ਬਣਾ ਲਿਆ। ਜਿਹਦੇ ਤੁਹਾਡਾ ਦਿਲ ਕਰਦਾ ਉਹਦੇ ਹਿੱਟ ਇੱਧਰ ਮਾਰੋ, ਜਿੱਦੇ ਕਰਦਾ ਇੱਧਰ ਮਾਰੋ। ਤੁਸੀਂ ਇਜਲਾਸ ਕਾਹਦੇ ਵਾਸਤੇ ਨੇ? ਚਲੋ ਜੇ ਤੁਹਾਡਾ ਸਵਾਲ ਦਾ ਹੀ ਮੈਂ ਜਵਾਬ, ਇਜਲਾਸ ਹੁੰਦੇ ਨੇ ਵਿਕਾਸ ਵਾਸਤੇ, ਕਿਸੇ ਸਮੱਸਿਆ ਦੇ ਹੱਲ ਵਾਸਤੇ।
ਹੁਣ ਤੁਸੀਂ ਜਿਹੜਾ ਇਜਲਾਸ ਕਰਦੇ ਹੋ, ਜਾਂ ਤਾਂ ਤੁਸੀਂ ਕਾਨੂੰਨੀ ਕਾਰਵਾਈ ਪੂਰੀ ਕਰਨੀ ਹੈ ਵੀ ਬਜਟ ਦਾ ਪਾਸ ਕਰਨਾ ਹੀ ਪੈਣਾ, ਤੇ ਨਾਲ ਹੀ ਕਹਿੰਦੇ ਨੇ ਸਾਡੇ ਕੋਲ ਹੋਰ ਤਾਂ ਕੋਈ ਕੰਮ ਹੈ ਨਹੀਂ। ਇਹ ਸਬੂਤ ਹੈ ਵੀ ਤੁਸੀਂ ਇਜਲਾਸ ਸਮੱਸਿਆ ਦੇ ਹੱਲ ਵਾਸਤੇ ਨਹੀਂ ਬੁਲਾ ਰਹੇ, ਤੁਸੀਂ ਕਾਨੂੰਨੀ ਜਾਬਤਾ ਪੂਰਾ ਕਰਨਾ ਵੀ ਦੋ ਇਜਲਾਸ ਹੋਣੇ ਜ਼ਰੂਰੀ ਨੇ ਸਾਲ 'ਚ। ਇੱਕ ਤਾਂ ਇਹ ਜਾਬਤਾ ਪੂਰਾ ਕਰ ਰਹੇ ਹੋ, ਦੂਜਾ ਤੁਸੀਂ ਇਜਲਾਸ ਬੁਲਾਉਂਦੇ ਹੋ ਆਪਦੀ ਉਹ ਤਾਕਤ ਦਿਖਾਉਣ ਵਾਸਤੇ, ਪਾਰਟੀ ਦੀ ਜਿਹੜੇ ਇੰਟਰਨਲ ਝਗੜੇ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ। ਤੁਸੀਂ ਪੰਜਾਬ ਦੇ ਜਿਹੜੇ ਮਸਲੇ ਨੇ, ਨਸ਼ੇ ਨੇ, ਸਿੱਖਿਆ ਹੈ, ਸਿਹਤ ਹੈ, ਬੇਰੁਜ਼ਗਾਰੀ ਹੈ, ਭ੍ਰਿਸ਼ਟਾਚਾਰ ਹੈ, ਆਹ ਰੋਜ਼ ਤਹਿਸੀਲਦਾਰ, ਰੋਜ਼ ਆਪਾਂ ਨੂੰ ਪਤਾ ਹੀ ਹੈ ਤਹਿਸੀਲਾਂ ਜੋ ਕੁਝ ਹੁੰਦਾ, ਰੋਜ਼ ਉਹ ਹੜਤਾਲ ਕਰਕੇ ਬਹਿ ਜਾਂਦੇ ਨੇ, ਹਰ ਰੋਜ਼ ਹੜਤਾਲ ਕਰਕੇ ਬਹਿ ਜਾਂਦੇ ਨੇ।
ਹਾਂਜੀ
ਤੁਸੀਂ ਅੱਜ ਤੱਕ ਇਹ ਨਿਪਟਾਰਾ ਨਹੀਂ ਕਰ ਸਕੇ, ਜਦ ਕਿ ਨਿਪਟਾਰਾ ਬਹੁਤ ਸੌਖਾ ਹੈ, ਇਹਨਾਂ ਨੂੰ ਤਾਂ ਆਉਣੇ ਵਾਲੇ ਥਾਂ ਤੇ ਆ ਜਾਣਗੇ, ਪਰ ਤੁਸੀਂ ਨਹੀਂ ਕਰਨਾ ਚਾਹੁੰਦੇ ਕਿਉਂਕਿ ਸਾਰੇ ਉਸ ਹਮਾਮ 'ਚ ਇੱਕੋ ਜਿਹੇ ਹੋ। ਤੁਸੀਂ ਆਨਲਾਈਨ ਰੇਟ ਤੁਹਾਡੇ ਡੀਸੀ ਤੈਅ ਕਰਦੇ ਨੇ, ਆਨਲਾਈਨ ਪਾ ਦਿਓ ਵੀ ਇਦੋਂ ਘੱਟ ਨਹੀਂ ਹੋਣੀ ਰਜਿਸਟਰੀ, ਜਿਹੜਾ ਵੱਧ ਦੀ ਕਰਾਉਂਦਾ ਵੱਧ ਦੀ ਕਰਾਈ ਜਾਵੇ, ਆਹ ਆਨਲਾਈਨ ਸਿਸਟਮ ਹੈ, ਇੱਦਾਂ ਹੋਊਗਾ, ਇੱਕ ਇੱਕ ਬੰਦਾ ਬੈਠਾ ਪੋਰਟਲ ਤੇ ਕਰੀ ਜਾਊਗਾ, ਸਾਰੇ ਤਹਿਸੀਲਦਾਰ ਵਿਹਲੇ ਬਹਿ ਜਾਓ, ਕੁਛ ਨਹੀਂ ਕਹਿਣਾ, ਕੋਈ ਸਜ਼ਾ ਨਹੀਂ ਦੇਣੀ, ਲਈ ਜਾਓ ਤਨਖਾਹ ਆਪਦੀ। ਜਿਹੜੇ ਵੀ ਸਰਕਾਰੀ ਅਧਿਕਾਰੀ ਕਰਪਸ਼ਨ ਕਰਦੇ ਨੇ, ਉਹ ਕਰਪਸ਼ਨ ਇਸ ਗੱਲ ਦੀ ਨਹੀਂ ਕਰਦੇ ਵੀ ਉਹ ਅਧਿਕਾਰੀ ਨੇ, ਇਸ ਗੱਲ ਦੀ ਕਰਦੇ ਉਹਨਾਂ ਕੋਲ ਪਾਵਰ ਹੈ, ਤੇ ਉਹ ਅਧਿਕਾਰੀ ਰਹੇ ਪਾਵਰ ਖੋਲੋ। ਇਹ ਅਸੀਂ ਇੱਕ ਵਾਰੀ ਨਹੀਂ ਕਰਿਆ, ਇੱਕ ਛੋਟੀ ਜਿਹੀ ਮੈਂ ਉਦਾਹਰਨ ਦਿੰਦਾ ਇਸ ਦੀ, ਇਹ ਕਿਵੇਂ ਖਰਾਬ ਕਰਦੇ ਨੇ।
ਹਾਂਜੀ।
ਸਾਡੇ ਇੱਕ ਉਹ deputy controller finance and accounts ਹੁੰਦੇ ਨੇ, ਉਹਨਾਂ ਨੇ ਕੁਛ ਕਰਿਆ, ਮੈਂ ਕਿਹਾ ਤੁਸੀਂ ਇਹ ਠੀਕ ਮੇਰੀ ਪਾਵਰ ਹੈ ਕਹਿੰਦੇ। ਮੈਂ ਕਿਹਾ ਅੱਛਾ ਤੁਸੀਂ ਆਪ ਹੀ ਤਾਂ ਖਰੀਦ ਕਰ ਲਈ, ਤੁਸੀਂ ਤਾਂ ਚੈੱਕ ਕਰਨਾ ਸੀ ਵੀ ਇਹ ਖਰੀਦ ਦੇ ਵਿੱਚ ਕੋਈ ਗੜਬੜ ਤਾਂ ਨਹੀਂ ਹੋ ਰਹੀ। ਨਹੀਂ ਮੇਰੀ ਪਾਵਰ ਹੈ। ਮੈਂ ਠੀਕ ਹੈ। ਉਹ ਡੀਡੀਓ ਪਾਵਰਾਂ ਹੁੰਦੀਆਂ ਨੇ, ਮੈਂ ਨਾਲ ਦੇ ਚਿੱਠੀ ਕਰਦੀ ਵੀ ਤੇਰੀਆਂ ਪਾਵਰਾਂ ਖੋਹ ਲਈਆਂ। ਉਹ ਦੇਖੇ ਵੀ ਹੈ ਕੀ ਹੋ ਗਿਆ, ਕਿਉਂਕਿ ਜਿਹੜੀ ਸ਼ਕਤੀ ਤੁਸੀਂ ਕਿਸੇ ਨੂੰ ਦਿਓ ਅਫਸਰ ਨੇ ਜੋ ਮਿਸਯੂਜ਼ ਕਰਦਾ। ਤਹਿਸੀਲਦਾਰਾਂ ਦੀ ਯੂਨੀਅਨ ਨੇ ਕਹਿਤਾ ਵੀ ਸਾਡਾ ਤਾਂ ਕੋਈ ਕੰਮ ਨਹੀਂ ਹੈ ਰਜਿਸਟਰੀ ਕਰਨਾ। ਉਹ ਕਹੋ ਬਿਲਕੁਲ ਠੀਕ ਹੈ, ਤੁਹਾਡਾ ਕੋਈ ਕੰਮ ਨਹੀਂ ਰਜਿਸਟਰੀ ਕਰਨਾ, ਫਿਰ ਤੋਂ ਨਹੀਂ ਅਸੀਂ ਕਰਾਉਣੀ। ਪੈਸੇ ਤਾਂ ਇਹ ਗੱਲ ਦੀ ਖਾਂਦੇ ਨੇ ਉਹ। ਇੰਤਕਾਲ ਤੁਸੀਂ ਆਨਲਾਈਨ ਇੰਤਕਾਲ ਕਰ ਦਿਓ ਵੀ ਸਾਰੀਆਂ ਧਿਰਾਂ ਨੂੰ ਐਂ ਬੁਲਾਇਆ ਜਾਊਗਾ, ਐਂ ਹੋਊਗਾ, ਆਨਲਾਈਨ ਸਾਰੇ ਜਵਾਬ ਦੇਣਗੇ, ਬਸ ਕੁਝ ਨਹੀਂ ਕਰਨਾ। ਇੱਥੇ ਇੱਕ ਬੰਦਾ ਬਿਠਾ ਦਿਓ, ਆਨਲਾਈਨ ਕੋਰਟਾਂ 'ਚ ਨਹੀਂ ਗਵਾਹੀਆਂ ਹੁੰਦੀਆਂ, ਆਨਲਾਈਨ ਕਰਕੇ ਅਗਲਿਆਂ ਦਾ ਕਰੀ ਜਾਓ, ਨਾਲੇ ਬੰਦੇ ਘੱਟ ਗਏ, ਨਾਲੇ ਉਹ ਬੈਠੇ ਰਹਿਣ, ਉਹਨਾਂ ਨੂੰ ਕੁਝ ਨਹੀਂ ਕਹਿਣਾ, ਕੋਈ ਸਜ਼ਾ ਨਹੀਂ ਦੇਣੀ, ਕੋਈ ਤਨਖਾਹ ਨਹੀਂ ਰੋਕਣੀ, ਬੈਠੇ ਰਹਿਣ, ਮੱਖੀਆਂ ਮਾਰੀ ਜਾਣ ਸਾਰਾ ਦਿਨ। ਜੇ ਉਦੋਂ ਬਾਅਦ ਤੰਗ ਕਰਨਾ ਹੋਵੇ, ਗੱਡੀਆਂ ਦਾ ਹਿਸਾਬ ਲਾਉਣ ਲੱਗ ਜਾਓ, ਗੱਡੀ ਕਿੱਥੇ ਚਲਾਈ ਸੀ, ਤੂੰ ਤਾਂ ਦਫ਼ਤਰ 'ਚ ਬੈਠਣਾ ਸੀ, ਫਿਰ ਤਾਂ ਕੋਈ ਦੌਰਾ ਹੀ ਨਹੀਂ ਸੀ, 10 ਗੱਡੀ ਕਿਵੇਂ ਚੱਲੀ ਜਾਂਦੀ, ਆਪੇ ਜਵਾਬ ਦੇਣਗੇ।
ਡਾਕਟਰ ਸਾਹਿਬ, ਇਹ ਕਰੂ ਕੌਣ?
ਸੋ ਇਸ ਕਰਕੇ, ਹਾਂਜੀ, ਇਸ ਕਰਕੇ ਹਾਂ, ਇਹ ਮੈਂ ਇਹੀ ਕਹਿਣਾ ਵੀ ਜਦ ਤੁਸੀਂ ਕਰਨਾ, ਮੈਂ ਪ੍ਰਸ਼ਾਸਨਿਕ ਅਧਿਕਾਰੀ ਰਿਹਾ, ਮੈਂ ਇਹ ਜਿਹੇ ਜਿਹੜੇ ਬੰਦੇ ਨਾ ਵੀ ਮੈਂ ਉਹ ਬਾਣੀਆਂ ਦਾ ਮੁੰਡਾ ਕੋਠੇ ਚੜ੍ਹੇ, ਮੈਂ ਛਾਲ ਮਾਰੂ ਛਾਲ ਮਾਰੂ ਛਾਲ ਮਾਰੂ, ਨਾ ਪੁੱਤ ਇਹ ਨਾ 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 ਮੈਂ ਤਾਂ ਪੱਟਿਆ ਜਾਊਂ।
ਇਹ ਕਰੂ ਕੌਣ?
ਜਦੋਂ ਮੈਂ ਕਰਦਾ ਕੋਈ ਜੱਟ ਲੰਘਿਆ ਜਾਂਦਾ, ਕਹਿੰਦਾ ਲਾਲਾ ਜੀ ਕੀ ਗੱਲ ਹੋ ਗਈ? ਕਹਿੰਦੇ ਮੁੰਡਾ ਕੋਠੇ ਤੇ ਛਾਲ ਮਾਰਦਾ, ਇਕੱਲਾ ਮੁੰਡਾ, ਬਹੁਤ ਬੁਰਾ, ਬਹੁਤ ਹਾੜੇ ਕਰ ਰਿਹਾ, ਮੰਨ ਨਹੀਂ ਰਿਹਾ। ਕਹਿੰਦਾ ਮੈਂ ਮਨਾਉਣਾ। ਉਹ ਗਿਆ, ਉਹਨੇ ਚੁੱਕਿਆ ਗੋਦੀ, ਉਹ ਕਹਿੰਦਾ ਕੀ ਕਰਨ ਲੱਗਿਆ? ਕਹਿੰਦਾ ਤੈਨੂੰ ਥੱਲੇ ਸੁੱਟਣ ਲੱਗਿਆ। ਤੂੰ ਕਾਹਨੂੰ ਛਾਲ ਮਾਰਨੀ ਹੈ, ਕੁਛ ਕਰ ਰਿਹਾ, ਮੈਂ ਹੀ ਸੁੱਟ ਦਿੰਦਾ। ਨਾ ਨਾ, ਕਹਿੰਦਾ ਮੈਂ ਤਾਂ ਬਾਪੂ ਨੂੰ ਡਰਾਉਂਦਾ ਸੀ।
ਸੋ ਇਸ ਕਰਕੇ ਇਹ ਜਿਹੜਾ ਸਰਕਾਰ ਦਾ ਤੰਤਰ ਹੈ, ਇੰਨੀ ਜ਼ਿਆਦਾ ਕਰਪਟ ਹੋ ਗਿਆ ਇਹ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ। ਤੁਸੀਂ ਐਂ ਕਰੋ, ਜਾਓ ਤੁਸੀਂ ਕਿਸੇ ਮਹਿਕਮੇ 'ਚ ਕੰਮ ਕਰਾ ਕੇ ਦਿਖਾਓ। ਭਗਵੰਤ ਮਾਨ ਨੂੰ ਤੁਸੀਂ 100 ਚਿੱਠੀ ਲਿਖ ਲਓ, ਰਜਿਸਟਰਡ ਚਿੱਠੀਆਂ ਪਾ ਦਿਓ, ਜਵਾਬ ਲੈ ਕੇ ਦਿਖਾਓ। ਉਸੇ ਚਿੱਠੀ ਦੇ ਗਾਹਾਂ RTI 'ਚ ਮੰਗ ਲਓ ਕਿ ਇਹਦੇ ਹੋਇਆ ਕੀ, ਜੇ ਉਹਦਾ ਜਵਾਬ ਵੀ ਤੁਹਾਨੂੰ ਆ ਗਿਆ ਤਾਂ ਕਹਿੰਦੇ ਲਿਖ ਦੇਣਗੇ ਕਾਰਵਾਈ ਅਧੀਨ ਹੈ, 6 ਸਾਲ ਕਾਰਵਾਈ ਅਧੀਨ ਹੈ, ਰਾਈਟ ਟੂ ਸਰਵਿਸ ਐਕਟ ਬਣਿਆ ਹੋਇਆ। ਇਹ ਕਿਹੜੀ ਸਰਕਾਰ ਹੈ? ਇਹ ਤਾਂ ਸਰਕਾਰ ਨਾਂ ਦੀ ਸਰਕਾਰ ਚੱਲ ਹੀ ਨਹੀਂ ਰਹੀ। ਤੁਸੀਂ ਲੋਕਾਂ ਨੂੰ ਕਹਿੰਦੇ ਚਿੱਠੀਆਂ ਪਾਈ ਜਾਓ, ਕਰਨਾ ਤੁਸੀਂ ਕੁਝ ਹੈ ਨਹੀਂ। ਤੁਸੀਂ ਚਿੱਠੀਆਂ ਦਾ ਕਾਗਜ਼ ਕਿਉਂ ਵਧਾਉਂਦੇ ਹੋ ਬਈ? ਤੁਸੀਂ ਫਾਲਤੂ ਬੇਵਕੂਫ ਕਿਉਂ ਬਣਾਉਂਦੇ ਹੋ? ਜੇ ਤੁਸੀਂ ਚਿੱਠੀਆਂ ਆਉਂਦੀਆਂ ਨੇ, ਉਹਦੇ ਉੱਤੇ ਲਿਖੋ ਵੀ ਇੰਨੇ ਦਿਨਾਂ 'ਚ ਇਹਦਾ ਫੈਸਲਾ ਕਰਕੇ, ਇਹਨਾਂ ਕੋਲ ਕੀ ਫੈਸਲਾ ਕਰਨਾ, ਇਹਦਾ ਨਿਪਟਾਰਾ ਕਰਕੇ ਮੁੱਖ ਮੰਤਰੀ ਦਫ਼ਤਰ ਨੂੰ ਵੀ ਭੇਜੋ ਤੇ ਉਹ ਬੰਦੇ ਨੂੰ ਵੀ ਭੇਜੋ। ਤੁਸੀਂ ਤਾਂ ਬਸ ਹੁਣ ਚਿੱਠੀ ਥੱਲੇ ਭੇਜ ਦਿੰਦੇ ਹੋ ਡਾਕੀਆ। ਤੁਸੀਂ ਤਾਂ ਡਾਕੀਏ ਤੋਂ ਜਮੇ ਮਾੜੇ ਹੋ, ਡਾਕੀਆ ਫਿਰ ਵੀ ਉਸੇ ਘਰ 'ਚ ਚਿੱਠੀ ਦੇ ਕੇ ਜਾਂਦਾ ਹੈ, ਤੁਹਾਡੀ ਤਾਂ ਇਹ ਵੀ ਨਹੀਂ ਪਤਾ ਵੀ ਚਿੱਠੀ ਕਿਸੇ ਹੋਰ ਕੋਲ ਚਲੀ ਜਾਵੇ।
ਡਾਕਟਰ ਸਾਹਿਬ, ਆਪਾਂ Chandigarh ਵਾਲੇ ਮਾਮਲੇ ਤੇ ਫੇਰ ਆਈਏ, ਉਹਦੇ ਤੇ ਹੋਣਾ ਕੀ ਚਾਹੀਦਾ, ਅੱਗੇ ਕਿਵੇਂ ਗੱਲ ਤੁਰੇ?
ਤੁਸੀਂ ਤਾਂ
ਇਹ ਰੁਕਦਾ ਤਾਂ ਲੱਗਦਾ ਨਹੀਂ ਮੈਨੂੰ ਹੁਣ।
ਮੈਂ ਇਸੇ ਗੱਲ ਤੇ ਕਹਿਣਾ, ਨਹੀਂ ਇਹ ਰੁਕੇਗਾ ਨਹੀਂ, ਇਹ ਸਾਰਿਆਂ ਨੂੰ ਇਕੱਠਾ ਹੋਣਾ। ਜੇ ਤਾਂ ਸਰਕਾਰ ਆਪਦਾ, ਮੈਂ ਉਸੇ ਗੱਲ ਤੇ ਆ ਰਿਹਾ ਸੀ ਵੀ ਸਰਕਾਰ ਕਿਉਂ ਨਹੀਂ, ਇਹਨਾਂ ਨੂੰ ਪਤਾ ਨਹੀਂ, ਇਹ ਕਰਨ ਨੂੰ ਤਿਆਰ ਨਹੀਂ ਹੈਗੇ। ਜਿਹੜਾ ਮੈਂ ਇੰਨੀ ਲੰਬੀ ਗੱਲ ਕਰੀ ਹੈ, ਉਹ ਇਸ ਕਰਕੇ ਕਰੀਏ ਵੀ ਕਰਨ ਨੂੰ ਤਿਆਰ ਹੀ ਨਹੀਂ ਹੈਗੇ। ਇਹ ਅਜਲਾਸ ਬੁਲਾਉਣ, ਹਰੇਕ ਗੱਲ ਤੇ ਸਰਕਾਰ ਨੂੰ ਪਤਾ ਹੋਵੇ, ਇਕੱਠੇ ਹੋਣ ਇਹਨਾਂ ਮਾਮਲਿਆਂ ਦੇ ਉੱਤੇ। ਇੱਕ ਦਿਨ ਆਪ ਪਾਰਟੀ ਤਾਂ ਹੁੰਦੀ ਹੀ ਨਹੀਂ ਇਕੱਠੀ। ਆਪ ਪਾਰਟੀ ਨੂੰ ਤਾਂ ਚਾਹੇ ਪਾਣੀਆਂ ਦਾ ਮਾਮਲਾ ਸੀ, ਉਹਦੇ 'ਚ ਨਹੀਂ ਗਈ ਸੀ, ਇੱਥੇ ਸੈਮੀਨਾਰ ਬਣਾਇਆ ਸੀ ਪ੍ਰਗਟ ਸਿੰਘ ਨੇ, ਆਪ ਪਾਰਟੀ ਤਾਂ ਗਈ ਨਹੀਂ, ਉਹਨਾਂ ਤਾਂ ਛੋਟਾ ਬੰਦਾ ਵੀ ਨਹੀਂ ਭੇਜਿਆ ਆਪਦਾ, ਬਾਕੀ ਸਾਰੀਆਂ ਪਾਰਟੀਆਂ ਆ ਗਈਆਂ ਸੀ ਉੱਥੇ। ਇੱਦਾਂ ਹੀ ਜ਼ਿਆਦਾ ਪੰਜਾਬ ਯੂਨੀਵਰਸਿਟੀ ਦਾ ਮਾਮਲਾ ਸੀ, ਉੱਦਾਂ ਆਪ ਵਾਲਾ ਕੋਈ ਨਹੀਂ ਆਇਆ, ਉੱਦੇ ਵੀ ਕਾਂਗਰਸੀ ਤੇ ਅਕਾਲੀ ਆ ਗਏ ਸੀ, ਹਾਲਾਂਕਿ ਅਕਾਲੀਆਂ ਵਾਸਤੇ ਆਉਣਾ ਬਹੁਤ ਔਖਾ ਸੀ ਉਦੋਂ, ਹਾਲਤ ਇਹੀ ਬਣੀ ਹੋਈ ਸੀ। ਤੇ ਹੁਣ ਚੰਡੀਗੜ੍ਹ ਦੇ ਮਾਮਲੇ 'ਚ ਇਕੱਲੇ ਮਿਲਣ ਗਏ। ਜੇ ਸਾਰਿਆਂ ਨੂੰ ਬੁਲਾਉਣ, ਇਹ ਸਾਰੀਆਂ ਪਾਰਟੀਆਂ ਦਾ ਕੰਮ ਹੈ, ਚਾਹੇ ਕਿਸੇ ਦੇ MLA ਘੱਟ ਨੇ ਚਾਹੇ ਵੱਧ ਨੇ, ਚਾਹੇ ਕੋਈ ਕਿਸੇ ਦੀ ਤਾਕਤ ਘੱਟ ਹੈ ਚਾਹੇ ਵੱਧ ਹੈ। ਇਹ ਇੱਕ ਕੇਂਦਰ ਨੂੰ ਇਹ ਦੱਸਣਾ ਹੈ ਵੀ ਅਸੀਂ ਇਕੱਠੇ ਹਾਂ, ਸਾਡੇ 100 ਮਤਭੇਦ ਹੋ ਸਕਦੇ ਨੇ, ਅਸੀਂ ਇਸ ਗੱਲ ਦੇ ਉੱਤੇ, ਤੁਸੀਂ ਦੇਖੋ ਕਿਸਾਨਾਂ ਨੇ ਠੀਕ ਕਰਿਆ ਜਾਂ ਗਲਤ ਕਰਿਆ ਉਸ 'ਚ ਨਾ ਵੀ ਜਾਈਏ, ਇਹ ਮਜਬੂਰ ਕਰਤਾ ਕਿ ਗਰੇਵਾਲ ਸਾਹਿਬ ਨੂੰ ਕਹਿਣਾ ਪਿਆ ਕਿ ਜੀ ਡੱਲੇਵਾਲ ਸਾਹਿਬ ਦੀ ਜਾਨ ਬਚਾਈ।